ਇੱਕ ਜਵਾਬ ਦਿਓ, ਇੱਕ ਗੱਲ ਦੱਸੋ, ਸਾਰੇ ਜਣੇ ਦੱਸੋ ਵੀ ਇੱਕ ਪਿੰਡ ਵਿੱਚ ਪੰਜ ਸੌ ਪਰਿਵਾਰ ਰਹਿੰਦਾ, ਸੱਤ ਸੌ ਪਰਿਵਾਰ ਰਹਿੰਦਾ, ਪੰਜ ਸੌ ਦੇ ਘਰੇ ਨੂੰਹ ਸੱਸ ਵੀ ਹੈਗੀ ਹੈ, ਪੰਜ ਸੌ ਦੇ ਘਰੇ ਨੂੰਹ ਵੀ ਹੈਗੀ ਹੈ, ਸੱਸਾਂ ਵੀ ਹੈਗੀਆਂ। ਮੈਨੂੰ ਇਹ ਦੱਸੋ ਵੀ ਕਿੰਨੇ ਪਰਸੈਂਟ ਘਰ ਜਿਹੜੇ ਆ ਜਿਨ੍ਹਾਂ 'ਚ ਨੂੰਹ ਸੱਸ ਦੀ ਲੜਾਈ ਹੁੰਦੀ ਹੋਣੀ, ਪਰਸੈਂਟੇਜ ਦੱਸੋ। ਮਤਲਬ ਪੰਜਾਹ ਪਰਸੈਂਟ ਮੰਨਦੇ ਆ ਵੀ ਲੜਾਈ ਹੁੰਦੀ ਹੋਣੀ ਹੈ, ਪੱਕਾ ਹੁੰਦੀ ਹੈ। ਵੈਸੇ ਤੇ ਵੱਧ ਹੋਊ, ਵੈਸੇ ਤੇ ਅੱਸੀ ਹੋਊ, ਪਰ ਚਲੋ ਅੱਸੀ ਨਾ ਮੰਨੋ, ਕਿੰਨੇ ਮੰਨੀਏ, ਪੰਜਾਹ ਮੰਨ ਲੈਂਦੇ ਹਾਂ। ਜੇ ਪੰਜਾਹ ਮੰਨ ਕੇ ਚੱਲੀਏ ਵੀ ਪੰਜਾਹ ਪਰਸੈਂਟ ਘਰਾਂ ਦੇ ਵਿੱਚ ਸੱਸਾਂ ਦੀ ਤੇ ਨੂੰਹਾਂ ਦੀ ਲੜਾਈ ਹੁੰਦੀ ਹੈ। ਘਰ ਮੈਂ ਕਿੰਨਾ ਦੱਸਿਆ? ਪੰਜ ਸੌ, ਤੇ ਕਿੰਨੇ ਅੱਧ ਹੋ ਗਿਆ? ਢਾਈ ਸੌ ਘਰ ਦੇ ਵਿੱਚ ਸੱਸ ਦੀ ਵੀ ਲੜਾਈ ਹੈ ਤੇ ਨੂੰਹ ਦਾ ਝਗੜਾ ਚੱਲ ਰਿਹਾ। ਅੱਛਾ, ਹੁਣ ਸੱਸ ਦੇ ਘਰ ਵਾਲਾ ਬੰਦਾ ਜਿਹੜਾ ਸਹੁਰਾ, ਉਹ ਵੀ ਦੁਖੀ ਹੈ, ਤੇ ਨੂੰਹ ਦੇ ਘਰ ਵਾਲਾ ਮਤਲਬ ਪੁੱਤ ਹੈ ਜਿਹੜਾ, ਉਹ ਵੀ ਦੁਖੀ ਹੈ। ਢਾਈ ਸੌ ਸੱਸ ਦੁਖੀ ਹੈ, ਢਾਈ ਸੌ ਨੂੰਹ ਦੁਖੀ ਹੈ, ਢਾਈ ਸੌ ਸਹੁਰਾ ਦੁਖੀ ਹੈ ਤੇ ਢਾਈ ਸੌ ਹੀ ਪੁੱਤ ਦੁਖੀ ਹੈ। ਮਤਲਬ ਹਜ਼ਾਰ ਬੰਦਾ ਤੇ ਐਂ ਦੁਖੀ ਤੁਰਿਆ ਫਿਰਦਾ ਇੱਕ ਪਿੰਡ 'ਚ। ਤੇ ਇੰਨੇ ਦੁਖੀ ਨੇ ਜਿਹੜੇ ਗਾਂਹ ਨਿਆਣੇ ਨੇ, ਬਾਕੀ ਜਿਹੜੇ ਬਾਕੀ ਦੇ ਜੀ ਉਹਨਾਂ ਦੇ ਮੂੰਹ ਕੰਨੀ ਵੇਖਦੇ ਨੇ ਵੀ ਲੜਦੇ ਹੀ ਰਹਿੰਦੇ ਨੇ। ਤੁਸੀਂ ਸੁਖੀ ਕਰ ਲੋਗੇ ਉਹ ਪਿੰਡਾਂ ਨੂੰ? ਤੁਸੀਂ ਉਹਨਾਂ ਦੇ ਉਹਨਾਂ ਦਾ ਐ ਸਿੱਧਾ ਕਹਿੰਦੇ ਆ, ਉਹਨਾਂ ਦੇ ਕੁੱਤ ਕਲੇਸ਼ ਨੂੰ ਮਿਟਾਉਣ ਲਈ ਤੇ ਰੋਜ਼ ਪੰਚਾਇਤਾਂ ਬਹਿੰਦੀਆਂ ਨੇ, ਕਦੇ ਉਹਦਾ ਝਗੜਾ ਖਤਮ ਕਰੋ, ਕਦੇ ਉਹਦਾ ਖਤਮ ਕਰੋ। ਵੀ ਤੁਹਾਨੂੰ ਕੀ ਲੱਗਦਾ ਕੋਈ ਹੁਣ ਇਹ ਜਿਹੜੇ ਵਿਚਾਲੇ ਜੇ ਫਸੇ ਜੀ ਹੁੰਦੇ ਨੇ, ਕਈ ਨਨਾਣਾਂ, ਕਈ ਮੁੰਡੇ ਦਿਓਰ ਕੁਆਰੇ ਆ ਜਿਹੜੇ, ਉਹ ਵਿਚਾਲੇ ਫਸ ਜਾਂਦੇ ਨੇ ਵੀ ਮੈਂ ਇੱਧਰ ਹੋਵਾਂ ਕਿ ਮੈਂ ਇੱਧਰ ਹੋਵਾਂ। ਉਹ ਕਹਿੰਦਾ ਮੈਂ ਕਿੱਧਰ ਹੋਵਾਂ ਹੁਣ। ਉਹ ਕਿੰਨੇ ਪਰੇਸ਼ਾਨ ਨੇ। ਤੇ ਹਿਸਾਬ ਲਾਓ ਜਰਾ ਵੀ ਇੰਨੇ ਵੱਡੇ ਸਿਸਟਮ ਦੇ ਵਿੱਚ ਸਾਡੇ ਪੰਜਾਬ 'ਚ ਇੱਕ ਪਿੰਡ ਵਿੱਚ ਪੰਜਾਹ ਪਰਸੈਂਟ ਲੋਕ ਐਂ ਦੁਖੀ ਨੇ ਤੇ ਪੰਜਾਹ ਪਰਸੈਂਟ ਢਾਈ ਸੌ ਨੂੰਹ ਦੁਖੀ ਬੈਠੀ, ਢਾਈ ਸੌ ਸੱਸ, ਢਾਈ ਸੌ ਸਹੁਰਾ, ਢਾਈ ਸੌ ਹੀ ਮੁੰਡਾ। ਕਿਉਂਕਿ ਜੇ ਘਰ 'ਚ ਲੜਾਈ ਹੈ ਨੂੰਹ ਸੱਸ ਦੀ ਤੇ ਸਹੁਰਾ ਵੀ ਫਸ ਜਾਂਦਾ, ਮੈਂ ਹੁਣ ਕਿੱਧਰ ਹੋਵਾਂ। ਉਹਨੂੰ ਪਤਾ ਵੀ ਘਰ ਵਾਲੀ ਨਾਲ ਤੇ ਰਹਿਣਾ ਹੀ ਪੈਣਾ ਮੈਨੂੰ। ਮੁੰਡਾ ਸੋਚਦਾ ਮੈਂ ਹੁਣ ਕਿੱਧਰ ਜਾਵਾਂ, ਮਾਂ ਵੱਲ ਹੋਵਾਂਗੇ ਘਰ ਵਾਲੀ ਵਾਲੇ ਹੋਵਾਂ, ਸਾਰੇ ਹੀ ਫਸੇ, ਇੰਨਾ ਕਲੇਸ਼। ਤੇ ਸਾਡੇ ਕਹਿਣਗੇ ਇਹ ਜਿਹੜੇ ਗੋਰੇ ਨੇ ਵਿਆਹ ਕਰਾਉਣ ਸਾਰ ਅੱਡ ਅੱਡ ਲੈ, ਕੋਈ ਜ਼ਿੰਦਗੀ ਹੈ ਵੀ ਤੁਹਾਡੀ ਬੜੀ ਜ਼ਿੰਦਗੀ ਹੈ ਵੀ ਤੁਸੀਂ ਤੇ ਰੋਜ਼ ਆ ਇਹਨੂੰ ਵਧੀਆ ਮੰਨਦੇ ਆ ਤੁਸੀਂ। ਮੰਨ ਲਓ ਵੀ ਜੇ ਉਹ ਉਹ ਵਧੀਆ ਨਹੀਂ, ਉਹਨਾਂ ਦੀਆਂ ਪੰਚਾਇਤਾਂ ਨਹੀਂ ਬਹਿੰਦੀਆਂ ਭਰਾਵੋ, ਉਹ ਕੁੱਤਿਆ ਬਿੱਲਿਆ ਨਹੀਂ ਕਰਦੇ ਇੱਕ ਦੂਜੇ ਨੂੰ, ਕੁੱਤੀਏ ਕੁੱਤੀਏ ਕਹਿ ਕੇ ਥੋੜਾ ਖਹਿੜਾ ਛੱਡਦੇ ਨੇ।
ਕਮੈਂਟ ਇਦਾਂ ਦੇ। ਤੇ ਜਿਹੜੇ ਸਾਡੇ ਸਮਾਜ ਵਿਗਿਆਨੀ ਨੇ, ਉਹ ਤੇ ਇਹਨਾਂ ਵਿਸ਼ਿਆਂ ਬਾਰੇ ਕਦੇ ਵੀ ਗੱਲ ਨਹੀਂ ਕਰਨਗੇ ਕਿ ਸਮਾਜ ਬਣਨਾ ਕਿੱਦਾਂ ਦਾ ਚਾਹੀਦਾ। ਕੁਝ ਟੌਪਿਕ ਇਦਾਂ ਦੇ ਨੇ ਜਿਹਦੇ ਤੇ ਕਦੇ ਡਿਸਕਸ਼ਨ ਨਹੀਂ ਕਰਨਗੇ, ਨਾ ਉਹਨਾਂ ਨੇ ਵਿਚਾਰ ਕੀਤੀ ਹੈ ਨਾ ਕਰਨੀ ਹੈ। ਜਿਹੜੇ ਸਮਾਜਿਕ ਵਿਗਿਆਨੀ ਹੁੰਦੇ ਐ, ਉਹ ਸਮਾਜ ਦਾ ਸੁਭਾਅ ਕੀ ਹੈ, ਕਿੱਧਰ ਨੂੰ ਜਾ ਰਿਹਾ ਹੈ, ਉਹਦੇ ਤੇ ਆਪਣਾ ਓਪੀਨੀਅਨ ਦਿੰਦੇ ਆ। ਫਿਰ ਸਮਾਜ ਨਵੇਂ ਤਰੀਕੇ ਸਿਰ ਬਣਨਾ ਸ਼ੁਰੂ ਹੁੰਦਾ। ਮੈਂ ਫਿਰ ਅਰਜ਼ ਕਰਦਾ, ਸੁਣੋ, ਵੇਖੋ, ਹੁਣ ਮੰਨ ਲਓ ਵੀ ਨੂੰਹ ਤੇ ਸੱਸ ਕਦੇ ਨਾ ਕਦੇ ਤੇ ਨੂੰਹ ਸੱਸ ਨੇ ਅੱਡ ਹੋਣਾ ਹੀ ਹੁੰਦਾ, ਪੱਕੀ ਗੱਲ ਹੈ ਨਾ ਵੀ ਅੱਡ ਹੋਣਾ। ਹੁਣ ਨੂੰਹ ਕਈ ਨੂੰਹਾਂ ਇਦਾਂ ਦੀਆਂ ਆਉਂਦੀਆਂ, ਉਹ ਆ ਕੇ ਵੇਖਦੀਆਂ। ਇੱਕ ਨਾ ਹਿਊਮਨ ਸਾਈਕੀ ਹੈ, ਆਲਣਾ ਹਰ ਇੱਕ ਨੂੰ ਚਾਹੀਦਾ ਘਰ। ਮੰਨ ਲਓ ਬਈ ਜਿਵੇਂ ਪੰਛੀ ਹੈ ਜਿਹੜੇ ਆਪਣਾ ਆਲਣਾ ਬਣਾਉਂਦੇ ਐ, ਜਾਨਵਰ ਵੀ ਜਿਹੜੇ ਉਹ ਆਪਣੀ ਖੁੱਡ ਭਾਲਦੇ ਐ ਕਿਤੇ ਨਾ ਕਿਤੇ ਵੀ ਮੇਰਾ ਟਿਕਾਣਾ ਹੋਵੇ। ਹਰ ਕੋਈ ਚਾਹੁੰਦਾ ਮੇਰੀ ਮੇਰੀ ਮੇਰਾ ਇੱਕ ਟਿਕਾਣਾ ਹੋਵੇ, ਮੈਂ ਜਿੱਥੇ ਬੈਠਾਂ, ਜਿੱਥੇ ਰਵਾਂ, ਜਿੱਥੇ ਮੇਰੀ ਮਰਜ਼ੀ ਚੱਲੇ। ਮੈਂ ਸਾਰੀ ਦੁਨੀਆ 'ਚ ਘੁੰਮਦਾ, ਪਰ ਮੈਂ ਜਿੱਥੇ ਮਰਜ਼ੀ ਜਾਵਾਂ, ਵੱਡੇ ਵੱਡੇ ਘਰਾਂ 'ਚ ਲੋਕ ਮੈਨੂੰ ਆਪਣਾ ਕਮਰੇ ਸਾਰੇ ਥਾਂ ਤੇ ਸਹੂਲਤ ਦਿੰਦੇ ਐ ਵੀ ਭਾਈ ਸਾਹਿਬ ਆਏ ਆ ਸਾਡੇ ਘਰੇ, ਕੋਈ ਇਹਨਾਂ ਦੀ ਸੇਵਾ 'ਚ ਕਮੀ ਨਾ ਰਵੇ। ਅਗਲਾ ਕਰਦਾ ਹੀ ਐ। ਪਰ ਮੈਂ ਜਿੱਥੇ ਵੀ ਜਾਵਾਂ, ਸਭ ਤੋਂ ਵੱਧ ਸ਼ਾਂਤੀ ਕਿੱਥੇ ਆ ਕੇ ਆਉਂਦੀ ਹੈ? ਆਪਦੇ ਘਰੇ। ਮੈਂ ਆਪਣੇ ਕਮਰੇ 'ਚ ਆਊਂ, ਆਪਣੇ ਕਿਚਨ 'ਚ ਆਊਂ, ਆਪਣੇ ਘਰ ਬੈਠੂੰ, ਉਹ ਫਰਕ ਹੈ ਬੜਾ। ਤੁਸੀਂ ਆਪਣੇ ਹਿਸਾਬ ਨਾਲ ਉੱਠਣੇ ਆ, ਬਹਿਣਾ, ਤੁਹਾਡਾ ਸਾਰਾ ਕੁਝ ਬੜਾ ਫਰਕ ਹੁੰਦਾ ਹੈ। ਔਰਤ ਵੀ, ਔਰਤ ਦਾ ਵੀ ਸੁਭਾਅ ਹੈ ਕਿ ਮੇਰਾ ਮੇਰਾ ਇੱਥੇ ਕਿਚਨ ਸਰੈਂਡਰ, ਮੈਂ ਜੋ ਸੋਚਾਂ ਮੈਂ ਆਪਣੇ ਘਰ 'ਚ ਬਣਾ ਸਕਾਂ। ਵੇਖੋ, ਘਰ 'ਚ ਜੋ ਜੋ ਇਹ ਡਿਸਾਈਡ ਕਰਦਾ ਨਾ ਵੀ ਆਹ ਬਣੇਗਾ, ਇਹਦਾ ਮਤਲਬ ਚੱਲਦੀ ਘਰ ਵਿੱਚ ਉਹਦੀ, ਬਣਾਏਗਾ ਨਹੀਂ, ਬਣੇਗਾ। ਇੱਕ ਹੁੰਦਾ ਬਣਾਉਣ ਵਾਲਾ, ਇੱਕ ਹੁੰਦਾ ਡਿਸਾਈਡ ਕਰਦਾ ਜਿਹੜਾ ਵੀ ਐਂ ਕਰਨਾ। ਮਾਲਕ ਉਹ ਹੈ ਕਰਦਾ, ਡਿਸਾਈਡ ਕਰਦਾ ਜਿਹੜਾ, ਜਿਹੜੇ ਜਿਸ ਦੇ ਡਿਸੀਜਨ ਹੁੰਦੇ ਆ ਵੀ ਅੱਜ ਆਹ ਬਣਨਾ, ਅੱਜ ਆਹ ਬਣਨਾ, ਐਂ ਕਰਨਾ, ਐਂ ਕਰਨਾ, ਉਹ ਚੱਲਦੀ ਹੈ। ਹੁਣ ਨੂੰਹ ਹੈ ਇੱਕ ਔਰਤ, ਮੈਂ ਨੂੰਹ ਦੀ ਗੱਲ ਨਹੀਂ ਕਰਦਾ, ਇੱਕ ਔਰਤ ਦੇ ਦਿਮਾਗ ਵਿੱਚ ਪਿਆ ਹੁੰਦਾ ਹੈ ਕਿ ਮੇਰਾ ਘਰ ਹੋਵੇ, ਚਾਹੇ ਛੋਟਾ ਜਿਹਾ ਹੋਵੇ, ਓਨਾ ਕੁ ਹੋਵੇ, ਪਰ ਮੇਰਾ ਹੋਵੇ। ਮੇਰੀ ਕਿਚਨ ਹੈ, ਮੇਰਾ ਉੱਥੇ ਸਮਾਨ ਪਿਆ ਹੈ, ਮੇਰਾ ਬੈੱਡਰੂਮ ਹੈ, ਮੇਰੀ ਮਰਜ਼ੀ ਹੈ, ਮੇਰਾ ਘਰ ਹੈ, ਮਤਲਬ ਮੇਰਾ। ਹੁਣ ਸੁਭਾਅ ਆ, ਕੁਦਰਤੀ ਗੱਲ। ਹੁਣ ਜਦੋਂ ਕਈ ਨੂੰਹਾਂ ਆ ਕੇ ਵੇਖਦੀਆਂ ਵੀ ਆਹ ਜਿਹੜੀ ਮੇਰੀ ਸੱਸ ਹੈ, ਇਹ ਤੇ ਅਜੇ ਪੰਤਾਲੀ ਸਾਲ ਦੀ ਹੈ, ਚੱਲਦੀ ਕਿਹਦੀ ਹੈ ਘਰ 'ਚ? ਇਹਦੀ। ਤੇ ਮਤਲਬ ਮੇਰਾ ਇਹ ਬਣਿਆ ਵੀ ਜਦੋਂ ਤੱਕ ਇਹ ਸੱਠ ਦੀ ਹੋਊ, ਉਦੋਂ ਤੇ ਪੱਚੀ ਸਾਲ ਲੰਘ ਜਾਣਗੇ।
ਵੀ ਜਦੋਂ ਨੂੰ ਇਹ ਬੁੱਢੀ ਹੋਵੇ ਤੇ ਚੰਗੀ ਭਲੀ ਆ, ਜੇ ਇਹ ਘੋੜੇ ਵਰਗੀ ਫਿਰਦੀ ਹੈ। ਵੀ ਇਹਦਾ ਮਤਲਬ ਪੱਚੀ ਸਾਲ ਇਹਦੀ ਚੱਲੂ, ਮੇਰਾ ਘਰ ਨਹੀਂ ਬਣਨਾ, ਤੇ ਜਦੋਂ ਤੱਕ ਇਹ ਮਰੂ ਉਦੋਂ ਨੂੰ ਮੇਰੇ ਵਾਲੀ ਆਜੂ। ਸਮਝਦੇ ਹੋ ਗੱਲ ਤੁਸੀਂ? ਅੱਛਾ, ਉਦੋਂ ਤੱਕ ਵੀ ਐ ਹੋ ਜਾਣਾ। ਮਤਲਬ ਹੁਣ ਇੱਥੇ ਇੱਕ ਪੰਗਾ ਆ, ਉਹ ਫਿਰ ਕੀ ਕਰਦੀਆਂ ਨੇ, ਉਹ ਵੀ ਉਹ ਵੀ ਘਰ ਚਾਹੁੰਦੀਆਂ ਨੇ, ਸੱਸ ਚਾਹੁੰਦੀ ਆ ਮੇਰੀ ਚੱਲੇ, ਉਹ ਐਦਾਂ ਪ੍ਰੋਬਲਮ ਪੈਂਦੀ ਇੱਥੇ ਆ ਕੇ ਟਰਬਲ ਪੈ ਜਾਂਦੀ ਘਰ 'ਚ, ਡਿਸਪਿਊਟ ਖੜਾ ਹੋ ਜਾਂਦਾ, ਖਲਾਰਾ ਪੈਣਾ ਸ਼ੁਰੂ ਹੋ ਜਾਂਦਾ। ਹੁਣ ਇੱਥੇ ਉਹ ਟਰਾਈ ਕਰਦੀ ਹੈ ਕਿ ਮੈਂ ਹੁਣ ਕੀ ਕਰਾਂ। ਫਿਰ ਹੌਲੀ ਹੌਲੀ ਇੱਕ ਦੂਜੇ ਨਾਲ ਲੜਾਈ ਚੱਲਦੀ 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 ਕਲੇਸ਼ ਪੈਂਦਾ, ਫਿਰ ਪੰਚਾਇਤਾਂ ਸੱਦੀਆਂ ਜਾਂਦੀਆਂ, ਫਿਰ ਮਾਫ ਕਰਨਾ ਇਦਾਂ ਦੇ ਕਮੈਂਟ ਵੀ ਹੁੰਦੇ ਨੇ ਵੀ ਇਹ ਮਾੜੇ ਘਰ ਦੀ ਹੈ, ਉਹਦੇ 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 ਮਾਂ ਪਿਓ ਨੂੰ ਗਾਲਾਂ ਕੱਢੀਆਂ ਜਾਂਦੀਆਂ, ਉਹ ਫਿਰ ਉਹਨੂੰ ਕੁੱਤੀਏ ਬਿੱਲੀਏ ਕਹਿੰਦੀ ਹੈ, ਬਜ਼ੁਰਗ ਨੂੰ ਵੀ ਗਾਲਾਂ ਕੱਢੀਆਂ ਜਾਂਦੀਆਂ, ਇੱਕ ਦੂਜੇ ਦੇ ਵਿੱਚ ਇੰਨਾ ਖਲਾਰਾ ਪਾ ਕੇ ਹੁਣ ਕੀ ਖੱਟਿਆ, ਕਹਿੰਦੇ ਅੱਡ ਅੱਡ ਹੋ ਗਏ, ਇੱਥੇ ਪਹੁੰਚਦੇ ਆ, ਹੁਣ ਅੱਡ ਅੱਡ ਹੋ ਗਏ। ਭਲਾ ਇਹ ਪਹਿਲਾਂ ਹੀ ਕੀਤਾ ਹੋਵੇ ਫੇਰ ਕਿਵੇਂ ਭਲਾ? ਸੁਣੋ, ਇੱਕ ਮਿੰਟ ਲਈ ਸੁਣੋ। ਮੰਨ ਲਓ ਤੁਸੀਂ ਕੋਠੀ ਪਾਣ ਲੱਗੇ ਆ, ਵੈਸੇ ਤੇ ਕਈ ਬੰਦਿਆਂ ਦੀ ਗੁੰਜਾਇਸ਼ ਇਹੋ ਜਿਹੀ ਹੈ ਵੀ ਜਿਹੜੇ ਜਿਹੜੇ ਆਪਣੇ ਬੱਚਿਆਂ ਬਾਰੇ ਦੋ ਦੋ ਘਰ ਵੀ, ਆ ਮੇਰੇ ਵੱਡੇ ਪੁੱਤ ਦਾ, ਆ ਮੇਰੇ ਛੋਟੇ ਪੁੱਤ ਦਾ। ਜੇ ਬੰਦਾ ਪਹਿਲਾਂ ਹੀ ਐ ਰੱਖੇ ਵੀ ਜਿੱਦੇ ਵਿਆਹ ਕੇ ਆਊ ਨਾ, ਘਰ ਮੇਰੇ ਸਾਹਮਣੇ ਸਾਹਮਣੇ ਦੋ ਘਰ ਹੈ, ਆ ਮੇਰਾ, ਉਹਨੂੰ ਪਹਿਲੇ ਦਿਨ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਨਾਲ ਲਿਜਾ ਕੇ ਇਹ ਕਿਹਾ ਜਾਵੇ, ਪੁੱਤ ਆਹ ਘਰ ਤੇਰਾ ਹੈ, ਚਾਹੇ ਵਿਗਾੜ ਚਾਹੇ ਸਵਾਰ, ਜਦੋਂ ਆਵਾਜ਼ ਮਾਰੋਗੇ ਅਸੀਂ ਆਵਾਂਗੇ, ਆਹ ਘਰ ਤੇਰਾ, ਤੇਰੀ ਕਿਚਨ ਹੈ, ਤੇਰਾ ਘਰ ਹੈ, ਤੇਰੇ ਕੱਪੜੇ ਲੀੜੇ ਤੂੰ ਰੋੜੋ ਗਵਾੜੋ, ਧੋਵੋ ਨਾ ਧੋਵੋ, ਸਫਾਈ ਰੱਖੋ ਨਾ ਰੱਖੋ, ਆਹ ਸਾਡਾ ਹੈ, ਸਾਨੂੰ ਜਦੋਂ ਆਵਾਜ਼ ਮਾਰੋਗੇ ਅਸੀਂ ਹਾਜ਼ਰ। ਚਲੋ ਜੇ ਦੋ ਘਰ ਨਹੀਂ ਬਣਾਉਣ ਜੋਗੇ, ਇੱਕ ਹੀ ਘਰ ਹੋਵੇ, ਇੱਕ ਘਰ ਦੇ ਵਿੱਚ ਪਹਿਲਾਂ ਹੀ ਇਸ ਹਿਸਾਬ ਨਾਲ ਹੁਣ ਕਈ ਕੋਠੀਆਂ ਇਹੋ ਜਿਹੀਆਂ ਬਣਦੀਆਂ, ਇੱਕ ਸਾਹਮਣੇ ਗੇਟ ਹੈ, ਇੱਕ ਪਿੱਛੋਂ ਦੀ ਗੇਟ ਹੁੰਦਾ, ਦੋ ਕਮਰੇ ਸਾਈਡ ਤੇ ਰੱਖ ਲਓ, ਵਿੱਚ ਉਹਦੇ ਐਦਾਂ ਲੋਹੇ ਦਾ ਕੋਈ ਜਾਂ ਕੋਈ ਲੱਕੜ ਦਾ ਸ਼ਟਰ ਲਾ ਲਓ, ਗੇਟ ਬੰਦ ਕਰ ਲਓ, ਬੰਦ ਕਰੋਗੇ ਘਰ ਦੋ, ਖੋਲ ਦਿਓਗੇ ਤੇ ਇੱਕ ਇੱਕ ਰਸੋਈ ਉੱਧਰ ਹੋਵੇ, ਕਮਰਾ ਉੱਧਰ ਹੋਵੇ, ਅਗਲੇ ਖਾਣ ਪਾਣ ਬੱਚੇ ਆਪਣੀ ਮਰਜ਼ੀ ਕਰਨ, ਹੱਸਣ ਖੇਡਣ। ਐਦਾਂ ਪਹਿਲੇ ਦਿਨ ਹੋ ਗਿਆ ਵੀ ਬੇਟਾ ਘਰ ਸਾਡਾ ਛੋਟਾ ਜਿਹਾ, ਇੱਧਰ ਮੇਰਾ ਕਿਚਨ ਹੈ, ਇੱਧਰ ਹੈ, ਆਹ ਤੁਹਾਡਾ, ਇਹ ਤੇਰਾ ਹੈ, ਇਹਦੇ 'ਚ ਤੇਰੀ ਚੱਲੂ, ਆਹ ਰਸੋਈ 'ਚ ਤੇਰੀ ਚੱਲੂ, ਤੂੰ ਮਰਜ਼ੀ ਨਾਲ ਬਣਾ, ਮਰਜ਼ੀ ਨਾਲ ਖਾ, ਤੁਸੀਂ ਖਾਓ ਵਿਗਾੜੋ, ਤੇ ਜਿੱਦੇ ਆਵਾਜ਼ ਮਾਰੋਗੇ ਤੁਹਾਡੇ ਕੋਲ ਆਵਾਂਗੇ, ਨਹੀਂ ਤੇ ਅਸੀਂ ਇੱਧਰ ਆ, ਤੁਸੀਂ ਇੱਧਰ ਆ। ਤੇ ਕਿੰਨਾ ਚੰਗਾ ਹੋਵੇ, ਪਿਆਰ ਇੰਨਾ ਪਵੇ ਵੀ ਅੱਡ ਅੱਡ ਬਣੇ ਹੀ ਨਾ। ਦੋ ਕੁ ਸਾਲਾਂ ਬਾਅਦ ਕਹਿਣਾ ਜਿਹੜੀ ਵਿਚਾਲੇ ਕੰਧ ਜਿਹੀ ਕੱਢੀ ਇਹਨੂੰ ਢਾਓ, ਅਸੀਂ ਤੇ ਇੱਕ ਹੀ ਆ।
ਅੱਛਾ, ਜੇ ਤੇ ਢਾਹ ਦੇਣਗੇ ਤੇ ਇੱਕ ਹੋ ਜਾਣਗੇ, ਨਹੀਂ ਤੇ ਅੱਡ ਅੱਡ ਤੇ ਪਹਿਲੇ ਦਿਨ ਹੀ ਹੈਗੇ ਆ। ਜੇ ਜੇ ਤੇ ਹਿੰਮਤ ਹੋਊ ਫਿਰ ਤੇ ਵਿਚਾਲੇ ਵਾਲੀ ਕੰਧ ਢਾਹ ਕੇ ਇੱਕ ਹੋ ਜੂ, ਵੀ ਇਹ ਇਕੱਠੇ ਰਹਿ ਸਕਦੇ ਆ। ਦੋ ਸਾਲ ਰਹਿ ਕੇ ਵੇਖ ਲਿਆ, ਇਹਦਾ ਮਤਲਬ ਇਹ ਇਕੱਠੇ ਹੀ ਰਹਿੰਦੇ ਆ, ਨਾਂ ਦੇ ਹੀ ਘਰ ਦੋ ਆ, ਰਹਿੰਦੇ ਤੇ ਇਕੱਠੇ ਹੀ ਆ। ਕਹਿਣਗੇ ਢਾਓ ਕੰਧ ਵਿੱਚੋਂ, ਇੱਕ ਹੋ, ਨਹੀਂ ਤੇ ਅੱਡ ਅੱਡ ਤੇ ਫਿਰ ਹੈਗੇ ਸੀ। ਕੁੱਤਿਆ ਬਿੱਲਿਆ ਤੇ ਨਾ ਹੋਇਆ, ਜਿਹੜਾ ਦੁਨੀਆ ਨੇ ਜਲੂਸ ਵੇਖਿਆ ਉਹ ਤੇ ਨਾ ਹੋਇਆ। ਘੱਟ ਤੋਂ ਘੱਟ ਸੌ ਸਹੁਰਾ ਸੌ ਮੁੰਡਾ ਤੇ ਸੁਖੀ ਹੋਇਆ। ਜਿਹੜੇ ਵਿਚਾਲੇ ਵਾਲੇ ਉਹਨਾਂ ਦੇ ਕਲੇਸ਼ ਵਿੱਚ ਫਸੇ ਸੀ ਉਹ ਤੇ ਸੌਖੇ ਹੋਏ। ਜਦੋਂ ਤੁਸੀਂ ਰਿਲੈਕਸ ਹੋ ਗਏ, ਢਾਂਚਾ ਸਾਡਾ ਰਿਲੈਕਸ ਹੋਇਆ, ਘੱਟ ਤੋਂ ਘੱਟ ਕਿੰਨਾ ਕਿੰਨੇ ਲੋਕ ਨੇ ਪਿੰਡ ਦੇ ਵਿੱਚ, ਕਿੰਨੀਆਂ ਨੂੰਹਾਂ, ਕਿੰਨੀਆਂ ਸੱਸਾਂ, ਕਿੰਨੇ ਮੁੰਡੇ, ਕਿੰਨੇ ਸਹੁਰੇ, ਉਹ ਸਾਰੇ ਸੁਖੀ ਵਸਣਗੇ। ਤੇ ਜਿਹੜਾ ਗੁੱਸਾ ਆ, ਲੜਾਈਆਂ ਝਗੜੇ, ਬਹੁਤੇ ਤੇ ਲੜ ਕੇ ਘਰੋਂ ਆਉਂਦੇ ਆ, ਸਿਰ ਕਿਸੇ ਹੋਰ ਦਾ ਪਾੜ ਦਿੰਦੇ ਬਾਹਰ ਗੰਡਾਸੇ। ਉਹ ਗੁੱਸਾ ਲੈਣਾ ਤੇ ਹੈ ਹੀ ਹੈ, ਕਿਤੇ ਨਾ ਕਿਤੇ ਨਿਕਲੂ ਤੇ ਹੈ ਹੀ। ਹੁਣ ਲੜੀ ਸੱਸ ਨਾਲ ਹੋਊ, ਉਹਨੇ ਨਿਆਣੇ ਕੁੱਟ ਦੇਣੇ। ਸੱਸ ਲੜ ਕੇ ਹਟੀ ਐ ਨੂੰਹ ਨਾਲ, ਉਹਨੇ ਘਰ ਵਾਲਾ ਉਹ ਆਇਆ, ਉਹਨੇ ਕਹਿਣਾ ਆ ਗਿਆ ਚੌਰ ਦਾੜੀ, ਉਹਨੇ ਉਹਦੇ ਗਲ ਪਿਆ, ਉਹ ਕਹਿੰਦਾ ਮੇਰੀ ਦਾੜੀ ਨੂੰ ਕੀ ਹੋਇਆ ਵੀ ਮੈਂ ਤੇ ਬਾਹਰੋਂ ਆਇਆ ਥੱਕ ਕੇ, ਆਉਂਦਿਆਂ ਹੀ ਮੈਨੂੰ ਸਰੋਪਾ ਪੈ ਗਿਆ। ਹੁਣ ਅਗਲਾ ਵੇਖਦਾ ਹੀ ਹੈ ਸਾਡੇ ਵੱਲ, ਐਦਾਂ ਹੀ ਹੈ ਨਾ। ਮਤਲਬ ਮਤਲਬ ਜਿਹੜਾ ਵੀ ਬੰਦਾ ਜਿਹੜਾ ਵੀ ਬੰਦਾ ਜਿਹੇ ਜਿਹਾ ਵੀ ਹੋਵੇ, ਉਹ ਫਿਰ ਐਂ ਸੋਚੀ ਜਾਂਦਾ ਵੀ ਬਣ ਕੀ ਰਿਹਾ ਸਾਡੇ ਘਰੇ। ਦੁਖੀ ਮਾਰਿਆ। ਹੁਣ ਉਹ ਪੰਚਾਇਤਾਂ 'ਚ ਜਾਊ ਤਾਂ ਦੁਖੀ ਹੈ, ਬਾਹਰੇ ਜਾ ਕੇ ਬੈਠੂ ਤਾਂ ਦੁਖੀ ਹੈ। ਜੇ ਕਿਤੇ ਭੁੱਲ ਭੁਲੇਖੇ ਇੱਥੇ ਦੀਵਾਨ 'ਚ ਲੈ ਆਓ, ਇੱਥੇ ਵੀ ਸੁੱਡਲ ਜਿਹਾ ਬਣ ਕੇ ਬੈਠਾ ਰਹਿੰਦਾ। ਮੈਂ ਵੇਖਦਾ ਹੁੰਦਾ ਜਾਂ ਤੇ ਤਾਂ ਹੀ ਵੇਖੀ ਜੂ ਐ, ਮੈਨੂੰ ਪਤਾ ਹੁੰਦਾ ਵੀ ਇਹ ਮਾਰਿਆ ਕਿਸੇ ਰੋਗ ਦਾ, ਜਾਂ ਧਰਤੀ ਵਾਲੀ ਐ ਐ ਨਜ਼ਰਾਂ ਹੀ ਗੱਡੀ ਰੱਖੂ ਥੱਲੇ। ਮੈਂ ਉਹ ਕੀ ਕਹਿ ਰਿਹਾ, ਉਹ ਮਾੜੀ ਜਿਹੀ ਮੇਰੀ ਗੱਲ ਸੁਣਦਾ ਵੀ ਕਹਿ ਕੀ ਰਹੇ ਨੇ, ਸੁਣ ਕੇ ਫਿਰ ਫਿਰ ਉਹਨੂੰ ਚੇਤਾ ਆ ਜਾਂਦਾ ਕਿ ਘਰੇ ਜਾਣਾ ਯਾਰ, ਗਾਂਹ ਕਲੇਸ਼ ਪਿਆ ਐਡਾ ਵੱਡਾ, ਜੱਬ ਛਿੜੇ ਰਹਿੰਦੇ ਆ ਰੋਜ਼। ਅੱਛਾ, ਇੱਕ ਸੁਣੋ ਗੱਲ, ਹੁਣ ਜਿੰਨੀ ਆਪਾਂ ਗੱਲ ਕੀਤੀ ਹੈ, ਹੁਣ ਜੇ ਆਪਾਂ ਇਹਨੂੰ ਕਿਵੇਂ ਨੂੰ ਲਾਗੂ ਕਰੀਏ, ਆਪਾਂ ਇਹਨੂੰ ਲਾਗੂ ਕਰੀਏ ਜਿਹੜੇ ਨਵੇਂ ਗਾਂਹ ਵਿਆਹ ਕਰਨੇ ਨੇ ਬੱਚਿਆਂ ਦੇ ਵਾਸਤੇ, ਤੁਸੀਂ ਕਿੰਨੀ ਇੱਜ਼ਤ ਕਰੂ ਉਹ ਨੂੰਹ ਸੱਸ ਦੀ ਵੀ ਮੇਰੀ ਰਸੋਈ ਉਹਨੇ ਮੇਰੇ ਆਉਂਦਿਆਂ ਨੂੰ ਪੁੱਤ ਤੇਰਾ ਪਤਾ। ਹੁਣ ਸੋਚਣਗੇ ਕੀ, ਲੈ ਲੋਕ ਕੀ ਕਹਿਣਗੇ, ਆਉਂਦੇ ਹੀ ਅੱਡ ਹੋ ਗਈ, ਹੋ ਗਈ ਅੱਡ, ਕੋਈ ਨਹੀਂ ਸੇਵਾ ਕਰੀ, ਲੈ ਦੁਨੀਆ ਪਿੰਡ ਸਾਡਾ ਕੀ ਕਹੂ, ਸਾਰੇ ਲੋਕ ਕੀ ਕਹਿਣਗੇ, ਨੂੰਹ ਸਾਡੇ ਘਰੇ ਸੇਵਾ ਕਰੇ, ਏਦਾਂ ਕਰੇ, ਐ ਕਰਿਓ। ਭੈਣ ਮੇਰੀਏ, ਬੇਬੇ ਪਹਿਲਾਂ ਹੀ ਤੂੰ ਤੇ ਹੱਥ ਪੈਰ ਤੇਰੇ ਚੱਲਦੇ ਆ, ਕੰਮ ਕਰਦੀ ਐ ਵੀਹ ਸਾਲ ਤੇ ਤੂੰ ਵੈਸੇ ਹੀ ਨੂੰਹ ਦੇ ਨਾਲ, ਨੂੰਹ ਤੋਂ ਵੱਧ ਤੇ ਤਾਂ ਪਹਿਲਾਂ ਹੀ ਕੰਮ ਕਰਨਾ। ਜਿਹੜੀਆਂ ਤਕੜੀਆਂ ਸੱਸਾਂ ਵੀ ਇਹਨਾਂ ਗੱਲਾਂ ਬਾਰੇ ਸੋਚੋ, ਕਿੰਨੀਆਂ ਲੜਾਈਆਂ, ਕਿੰਨੇ ਕਲੇਸ਼, ਕਿੰਨੇ ਕਮੈਂਟ ਨੇ ਨਾ ਜਿਹੜੇ ਉਹ ਤੁਸੀਂ ਅੱਡ ਅੱਡ ਹੋ ਜਾਓ ਚਾਹੇ ਇਕੱਠੇ ਰਹੋ, ਜਿਹੜੇ ਇੱਕ ਦੂਜੇ ਤੇ ਕਮੈਂਟ ਕੱਸਦੇ ਆ ਉਹ ਡਿਲੀਟ ਥੋੜਾ ਹੋ ਜਾਣੇ। ਅੱਜ ਕੱਲ ਅੱਜ ਕੱਲ ਤੇ ਨਾ WhatsApp ਤੇ ਸਟੇਟਸ ਲਾ ਪੜਦੇ ਆ ਵੀ ਮੇਰੀ ਨੂੰਹ ਨੇ ਸਟੇਟਸ ਕੀ ਲਾਇਆ।
ਇਹ ਸੱਚੀ ਹੈ। ਉਹ ਉਹਨੇ ਉਹਨੇ ਵੀ ਫਿਰ ਗਾਂਹ ਉਹ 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 ਅੱਗੇ ਕਿਹੜਾ ਘੱਟ ਹੈ, ਉਹ ਦੇਖੇਂਗੇ ਜੋ ਹੋਏਗਾ, ਇਦਾਂ ਦੇ ਕੁਝ ਪੜ੍ਹ ਕੇ ਸ਼ਾਇਰੋ ਸ਼ਾਇਰੀ। ਉਹ ਸੱਸ ਦਾ ਸਟੇਟਸ ਪੜ੍ਹਦੀ, ਉਹਨੇ ਕੁਝ ਹੋਰ ਸ਼ਾਇਰੋ ਸ਼ਾਇਰੀ ਲਾਈ ਹੁੰਦੀ ਹੈ, ਨੂੰਹ ਅੱਗੇ ਹੋਰ ਸ਼ਾਇਰੋ ਸ਼ਾਇਰੀ। ਉਹ ਵੇਖ ਵੇਖ ਕੇ ਮੱਚੀ, ਇਹ ਮੈਨੂੰ ਮਚਾਣ ਲਈ ਲਾਉਂਦੀ ਹੈ। ਹੁਣ ਮਿਹਣੇ ਨੇ ਜਿਹੜੇ WhatsAppਾਂ ਤੇ ਵੱਜਦੇ ਆ, ਉਹ WhatsApp status check ਕਰਦੇ ਆ, ਉਹਨੂੰ ਚੈੱਕ ਕਰਨਗੇ ਵੀ ਅੱਜ ਇਹਨੇ ਕੀ ਲਿਖਿਆ, ਅੱਜ ਇਹਨੇ ਕੀ ਉੱਤੇ ਕਮੈਂਟ ਕੀਤਾ। ਉਹ ਫਿਰ ਲੱਭ ਲੱਭ ਕੇ ਜਿਹਦੀ ਜਿਹਦੇ ਨਾਲ ਨਾ ਬਣਦੀ ਹੋਵੇ, ਅਸੀਂ ਦੁਨੀਆ ਤੋਂ ਅੱਕੇ ਬੈਠੇ ਆ, ਐ ਲਿਖ ਕੇ ਉੱਤੇ ਪਾ ਦੇਣਗੇ। ਕੋਈ ਕੁਛ ਪਾਊ, ਕੋਈ ਕੁਛ ਪਾਊ। ਮਤਲਬ ਐਸੇ ਕਮੈਂਟ ਨੇ ਸਾਡੇ 'ਚ ਇੰਨਾ ਕੁਛ ਹੋ ਕੇ ਤੇ ਉਹਨਾਂ ਨੂੰ ਬੰਦਾ ਪੁੱਛੇ ਵੀ ਤੁਸੀਂ ਹੁਣ ਕਿੱਥੇ ਪਹੁੰਚੇ, ਕੀ ਕੀਤਾ, ਕਹਿੰਦੇ ਅੱਡ ਅੱਡ ਹੋ ਗਏ। ਤੇ ਹੋਣਾ ਤੇ ਅੱਡ ਅੱਡ ਸੀ, ਫਿਰ ਪਹਿਲੇ ਦਿਨ ਹੀ ਹੋ ਜਾਂਦੇ। ਅੱਛਾ, ਹੋ ਸਕਦਾ ਭਰਾਵੋ ਤੁਸੀਂ ਅੱਡ ਕਰੋ ਪਰ ਪਿਆਰ ਇੰਨਾ ਰਵੇ ਵੀ ਖਾਂਦੇ ਇਕੱਠੇ ਹੀ ਸੀ, ਉਹਨੇ ਉਧਰ ਪਕਾ ਲਈ, ਬਾਜ ਮਾਰ ਲਈ ਉਹਦੇ, ਤੇ ਦੋ ਸਾਲਾਂ ਬਾਅਦ ਕਹਿਣ ਨਾ ਜੀ ਨਾ, ਚੁੱਲ੍ਹੇ ਦੋ ਨਹੀਂ ਕਰਨੇ, ਹੁਣ ਇੱਕ ਕਰਾਂਗੇ। ਫਿਰ ਪਿੰਡ ਵੇਖੂ ਵੀ ਆਹ ਬਣੀ ਗੱਲ, ਆਹ ਇੱਕ ਹੋਇਆ, ਦੋ ਤੋਂ ਇਹ ਇੱਕ ਹੋਏ। ਅੱਛਾ, ਜੇ ਨਾ ਇੱਕ ਹੋਏ ਤੇ ਅੱਡ ਅੱਡ ਤੇ ਫਿਰ ਹੈਗੇ ਹੀ ਹੈਗੇ। ਪ੍ਰੋਬਲਮ ਕੀ ਹੈ? ਅੱਡ ਅੱਡ ਤੇ ਹੈ ਹੀ ਸੀ, ਘੱਟ ਤੋਂ ਘੱਟ ਪੰਚਾਇਤਾਂ 'ਚ ਜਲੂਸ ਤੇ ਨਹੀਂ ਨਿਕਲਿਆ, ਲੋਕਾਂ ਨੇ ਤੇ ਨਹੀਂ ਵੇਖਿਆ, ਦੁਨੀਆ ਨੇ ਤੇ ਨਹੀਂ ਵੇਖਿਆ। ਸੇਵਾ ਕਰੂ ਉਹ ਜਿਹੜਾ ਕਰਨਾ ਚਾਹੁੰਦਾ ਹੈ, ਕਰਨਾ ਚਾਹੁੰਦਾ ਹੈ। ਭਰਾਵੋ, ਜੇ ਤੁਹਾਨੂੰ ਲੱਗਦਾ ਹੈ ਨਾ ਵੀ ਸੇਵਾ ਕਰਵਾਈ ਜਾ ਸਕਦੀ ਹੈ, ਇਹ ਵੱਡਾ ਭੁਲੇਖਾ ਹੈ। ਕਿਸੇ ਨੂੰ ਚੰਗਾ ਬਣਾਇਆ ਜਾ ਸਕਦਾ ਹੈ, ਨਹੀਂ ਬਣਿਆ ਜਾਂਦਾ ਹੈ, ਕੋਸ਼ਿਸ਼ ਹੁੰਦੀ ਹੈ। ਤੇ ਜਿਹੜੇ ਜਿਹੜੇ ਸਮਾਜ ਦੀ ਗੱਲ ਅਸੀਂ ਕਰਦੇ ਆ ਨਾ, ਸਾਡਾ ਸਮਾਜ ਸਾਡਾ ਸਮਾਜ ਇਹਨਾਂ ਗੱਲਾਂ ਨੂੰ ਵਿਚਾਰਨ ਲਈ ਤਿਆਰ ਨਹੀਂ। ਇਹ ਐਂਡ 'ਚ ਜਾ ਕੇ ਤਿਆਰ ਹੁੰਦੇ ਆ, ਲੋੜ ਪਵੇ ਫਿਰ ਤਿਆਰ ਹੋ ਜਾਂਦੇ। ਅੱਜ ਕੱਲ੍ਹ ਲਿਖਿਆ ਨਹੀਂ ਆਉਂਦਾ, ਸਾਨੂੰ ਜੱਟ Sikh ਮੁੰਡਾ ਚਾਹੀਦਾ, ਪੰਜ ਫੁੱਟ ਸੱਤ ਇੰਚ ਕੱਦ ਹੈ, ਚਾਰ ਕਿੱਲੇ ਜ਼ਮੀਨ ਹੈ, ਲੜਕੀ ਨੇ ਆਈਲੈਟਸ ਕੀਤੀ ਹੋਵੇ, ਹੋਰ ਸਾਡੀ ਕੋਈ ਡਿਮਾਂਡ ਨਹੀਂ। ਉਹਨੂੰ ਉਹਨੂੰ ਪੁੱਛੇ ਵੀ ਕੁੜੀ ਚਾਰ ਫੁੱਟ ਤੇ ਪੰਜ ਇੰਚ ਦੀ ਹੈ, ਕਹਿੰਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ। ਰੋਟੀ ਸਬਜ਼ੀ ਨਹੀਂ ਆਉਂਦੀ, ਕਹਿੰਦੇ ਤਾਂ ਵੀ ਕੋਈ ਪ੍ਰੋਬਲਮ ਨਹੀਂ। ਕਿਉਂ? ਕਿਉਂਕਿ ਕੈਨੇਡਾ ਤੇ ਆਊ। ਹੁਣ ਕੰਪਰੋਮਾਈਜ਼ ਕਰ ਲਿਆ, ਹੁਣ ਤੁਸੀਂ ਸਾਰਾ ਕੁਝ ਮੰਨਣ ਨੂੰ ਤਿਆਰ ਹੋ ਜਾਂਦੇ। ਮਤਲਬ ਜਦੋਂ ਐ ਹੋਊਗਾ ਫਿਰ ਅਸੀਂ ਮੰਨਾਂਗੇ। ਨਹੀਂ ਭਰਾਵੋ, ਇਹ ਜਦੋਂ ਨਾ ਜਦੋਂ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਸਮਝਾਂਗੇ, ਤੁਸੀਂ ਇਹਨਾਂ ਮਸਲਿਆਂ ਨੂੰ ਵਿਚਾਰੋਗੇ। Gurbani ਦੇ ਵਿੱਚ ਉਸ ਵੇਲੇ ਦੇ ਮਸਲੇ ਵਿਚਾਰੇ ਗਏ ਐ। ਜਨੇਊ ਉਦੋਂ ਦਾ ਮਸਲਾ ਹੈ, ਉਸ ਵੇਲੇ ਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ, ਇਹ ਉਦੋਂ ਦਾ ਮਸਲਾ ਹੈ। ਇਹ ਉਹਨਾਂ ਨੇ ਵਿਚਾਰੇ ਐ, ਉਹਦਾ ਹੱਲ ਕੱਢਿਆ ਆਪਣੇ ਟਾਈਮ ਤੇ। ਔਰਤ ਪੈਰ ਦੀ ਜੁੱਤੀ ਸੀ, ਉਦੋਂ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੈ। ਹੁਣ ਔਰਤ ਪੈਰ ਦੀ ਜੁੱਤੀ ਐ, ਉਹ ਤੇ ਜੁੱਤੀ ਚੱਕੀ ਫਿਰਦੀ ਐ ਅੱਗੋਂ।
ਹੁਣ ਔਰਤ ਪੈਰ ਦੀ ਜੁੱਤੀ ਕਿੱਥੇ ਹੈ? ਹੁਣ ਮਸਲਾ ਕੀ ਹੈ? ਧਿਆਨ ਨਾਲ ਸੁਣੋ। ਉਦੋਂ ਮਸਲੇ ਹੋਰ ਸਨ, ਅੱਜ ਮਸਲੇ ਉਹਨਾਂ ਨੇ ਆਪਣੇ ਮਸਲੇ ਬੜੇ ਕਮਾਲ ਨਾਲ ਨਜਿੱਠੇ ਐ ਸਾਡੇ ਵੱਡਿਆਂ ਨੇ, ਤੇ ਅਸੀਂ ਆਪਣੇ ਜਿਹੜੇ ਮਸਲੇ ਐ ਉਹ ਨਜਿੱਠਣੇ। ਸਾਡੇ ਨਿੱਕੇ ਨਿੱਕੇ ਮਸਲੇ, ਆਹ ਮਸਲੇ ਸਾਡੇ ਘਰ ਦੇ ਮਸਲੇ, ਕਿਤੇ ਨਿੱਕੀਆਂ ਨਿੱਕੀਆਂ ਗੱਲਾਂ ਬਾਰੇ ਵੀ ਅਸੀਂ ਆਹ ਨਹੀਂ ਵੇਖਣਾ ਵੀ ਲੋਕੀ ਕੀ ਕਹਿਣਗੇ, ਉਹ ਲੋਕੀ ਕੀ ਕਹਿਣਗੇ, ਦੁਨੀਆ ਕੀ ਕਹੂਗੀ। ਤੁਸੀਂ ਆਪਣੇ ਆਪਣੇ ਮਨ ਦੀ ਸ਼ਾਂਤੀ, ਆਪਣੀ ਫੈਮਿਲੀ ਦੀ ਪੀਸ, ਮਨ ਦੀ ਸ਼ਾਂਤੀ ਚਾਹੁੰਦੇ ਆ। ਸ਼ਾਂਤ ਹੋਵੇ ਸਾਡਾ ਪਰਿਵਾਰ, ਸੁਖੀ ਵਸੇ, ਅਸੀਂ ਤੇ ਚਾਰ ਜੀਆਂ ਘਰ ਦੇ, ਸਾਡਾ ਪਿਆਰ ਕਿਵੇਂ ਬਣਿਆ ਰਵੇ। ਸਾਡੀ ਪ੍ਰੋਬਲਮ ਸਾਡੇ, ਅਸੀਂ ਚਾਰ ਹੀ ਤੇ ਜੀ ਆ, ਸਾਡੇ 'ਚ ਕਲੇਸ਼ ਨਾ ਪੈ ਜਾਏ, ਸਾਡੇ 'ਚ ਲੜਾਈ ਨਾ ਹੋਵੇ। ਇਹਨਾਂ ਚੀਜ਼ਾਂ ਦਾ ਹੱਲ ਮੇਰੇ ਘਰ 'ਚ ਕਿਵੇਂ ਹੋਵੇ? ਲੋਕਾਂ ਦੇ ਘਰ ਇੰਨਾ ਕੁੱਤ ਕਲੇਸ਼ ਪੈਂਦਾ ਵੇਖਦੇ ਆ, ਮੇਰੇ ਘਰ 'ਚ ਨਾ ਪਵੇ, ਮੈਂ ਹੱਲ ਕਰਕੇ ਰੱਖਾਂ, ਮੈਂ ਪਹਿਲਾਂ ਸੋਚਾਂ। ਤੇ ਜਦੋਂ ਤੁਸੀਂ ਉਹਦਾ ਹੱਲ ਕਰਨਾ ਸ਼ੁਰੂ ਕਰੋਗੇ, ਫਿਰ ਸਮਾਜ ਦੀਆਂ ਜਿਹੜੇ ਕਲੇਸ਼ ਹੈ, ਲੜਾਈ ਹੈ, ਉਹ ਖਤਮ ਹੋਏਗੀ, ਜ਼ਿੰਦਗੀ ਜ਼ਿੰਦਗੀ ਲੱਗੇਗੀ। ਭਰਾਵੋ, ਕਲੇਸ਼ ਕਲੇਸ਼ੀ ਜਿਹੜਾ ਜੀਵਨ ਹੁੰਦਾ ਹੈ, ਉਹ ਜ਼ਿੰਦਗੀ ਦਾ ਰਸ ਖਾ ਲੈਂਦਾ। ਜਿਹੜੇ ਕਲੇਸ਼ ਨੇ ਨਾ, ਇਹ ਜ਼ਿੰਦਗੀ ਦਾ ਸਵਾਦ ਨਹੀਂ ਲੈਣ ਦਿੰਦੇ। ਜਿਹੜੇ ਜਿਹੜੇ ਮਸਲੇ ਆ ਸਾਡੇ ਮਸਲੇ, ਉਹਨਾਂ ਦੇ ਮਸਲੇ ਉਹਨਾਂ ਨੇ ਵਿਚਾਰੇ ਸੀ, ਸਾਡੇ ਮਸਲੇ ਅਸੀਂ ਵਿਚਾਰਾਂਗੇ ਤੇ ਬੜੇ ਵਧੀਆ ਤਰੀਕੇ ਨਾਲ। ਮਸਲਾ ਕੀ ਹੈ, ਉਹ ਮਸਲੇ ਤੇ ਵਿਚਾਰ ਨਹੀਂ ਕਰਦਾ ਨਾ, ਓਨਾ ਚਿਰ ਤੁਸੀਂ ਜੋ ਮਰਜ਼ੀ ਵਿਚਾਰਦੇ ਰਹੋ, ਢਾਂਚਾ ਨਹੀਂ ਬਦਲਣਾ, ਓਨਾ ਚਿਰ ਸਿਸਟਮ ਨਹੀਂ ਬਦਲਣਾ। ਅਸੀਂ ਆਪਣੇ ਮਸਲੇ ਵਿਚਾਰੀਏ। ਹੁਣ ਸਾਡੀ ਪ੍ਰੋਬਲਮ ਹੈਗੀ ਹੈ, ਇੱਕ ਘਾਟ ਕਾਹਦੀ ਹੈ? ਅਗਿਆਨਤਾ, ਗਿਆਨ ਦੀ ਸਮਝ ਦੀ ਘਾਟ ਹੈ। ਨਵੇਂ ਤੁਹਾਨੂੰ ਨਵੇਂ ਤਰੀਕੇ ਨਾਲ ਸੋਚਣਾ ਪੈਣਾ। ਸਮਝ ਦੀ, ਗਿਆਨ ਦੀ ਕਮੀ ਹੈ, ਘਾਟ ਹੈ। ਤੇ ਜਿੰਨੀ ਛੇਤੀ ਇਹਨਾਂ ਮਸਲਿਆਂ ਬਾਰੇ ਸੋਚਾਂਗੇ, ਵਿਚਾਰ ਕਰਾਂਗੇ, ਓਨੇ ਅਸੀਂ ਸੌਖੇ ਰਹਾਂਗੇ, ਓਨੇ ਸੌਖੇ ਰਹਾਂਗੇ, ਓਨੀ ਜ਼ਿੰਦਗੀ ਜਿਹੜੀ ਹੈ ਸਵਾਦਲੀ ਬਣ ਜਾਏਗੀ, ਆਨੰਦ ਆਉਣ ਲੱਗ ਜਾਏਗਾ। ਜਿਹੜੇ ਜਿਹੜੇ ਮਸਲਿਆਂ ਕਰਕੇ ਅਸੀਂ ਪਰੇਸ਼ਾਨ ਹੁੰਦੇ ਆ, ਉਹਨਾਂ ਦਾ ਹੱਲ ਲੱਭੋ। ਉਹਨਾਂ ਦਾ ਹੱਲ ਕੀ ਹੈ, ਸੋਲੂਸ਼ਨ ਕੀ ਹੈ ਉਹਦਾ, ਉਹ ਲੱਭਣਾ ਸ਼ੁਰੂ ਕਰੀਏ।